ਬੰਦਾ ਨਹੀਂ ਚੜ੍ਹ ਸਕਦਾ। ਕੌਣ ਚੜ੍ਹ ਸਕਦਾ?
ਸਰ ਜੀ, ਮੇਰੇ ਮਨ ਦਾ ਸਵਾਲ ਆ ਜੀ ਇੱਕ। ਹਾਂ, ਹਾਂ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਿਉਂ ਰੱਖਿਆ ਗਿਆ ਜੀ?
ਮਨੀ ਦੇਖ, ਜਿਵੇਂ ਹੁਣ ਕੁਝ ਕੁ ਚੀਜ਼ਾਂ ਹੁੰਦੀਆਂ ਨੇ, ਉਹ ਅਲਾਊਡ ਸਾਰਿਆਂ ਨੂੰ ਨਹੀਂ ਹੁੰਦੀਆਂ। ਜਿਵੇਂ ਮੰਨ ਲਾ ਵੀ ਲਾਲ ਬੱਤੀ ਆ, ਉਹ ਸਰਕਾਰੀ ਬੰਦਾ ਜਿਵੇਂ MLA, MP, ਜਿਹਨੂੰ ਪ੍ਰਵਾਨਗੀ ਹੁੰਦੀ ਆ ਨਾ, ਉਹੀ ਲਾ ਸਕਦਾ, ਆਮ ਬੰਦਾ ਲਾ ਨਹੀਂ ਸਕਦਾ ਹੈਗਾ। ਪੁਰਾਣੇ ਸਮੇਂ ਦੇ ਵਿੱਚ ਐਵੇਂ ਕੁਝ ਕੁ ਸਪੈਸ਼ਲ ਚੀਜ਼ਾਂ ਸੀਗੀਆਂ, ਜਿਵੇਂ ਘੋੜੇ ਤੇ ਚੜ੍ਹਨਾ ਆਮ ਬੰਦਾ ਨਹੀਂ ਚੜ੍ਹ ਸਕਦਾ। ਕੌਣ ਚੜ੍ਹ ਸਕਦਾ ਸੀ? ਰਾਜੇ ਮਹਾਰਾਜੇ, ਉਹਨਾਂ ਦੀਆਂ ਫੈਮਲੀਜ਼, ਰਾਇਲ ਚੀਜ਼ ਸੀਗੀ। ਐਵੇਂ ਹੀ ਪੱਗ ਨਹੀਂ ਸੀ ਹਰੇਕ ਬੰਦਾ ਬੰਨ੍ਹ ਸਕਦਾ। ਜਿਹੜਾ ਪੱਗ ਬੰਨ੍ਹਦਾ ਸੀ ਉਹਨੂੰ ਮਾਰ ਦਿੰਦੇ ਸੀਗੇ, ਕਿਉਂਕਿ ਪੱਗ ਵੀ ਸ਼ਾਹੀ ਚੀਜ਼ ਆ, ਇਹਨੂੰ ਵੀ ਤਕੜੇ ਬੰਦੇ, ਮਹਾਰਾਜੇ, ਰਾਜੇ ਬੰਨ੍ਹਦੇ ਹੁੰਦੇ ਸੀਗੇ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਉਹ ਗੱਦੀ ਤੇ ਬੈਠੇ ਛੇਵੇਂ ਪਾਤਸ਼ਾਹ ਜੀ, ਮਹਾਰਾਜ ਨੇ ਐਲਾਨ ਕਰਤਾ ਵੀ ਜਿਹਨੇ ਮੇਰੇ ਕੋਲੇ ਆਉਣਾ, ਉਹ ਘੋੜੇ ਵੀ ਲੈ ਕੇ ਆਓ, ਸ਼ਸਤਰ ਲੈ ਕੇ ਆਓ।
ਵਾਹ ਜੀ ਵਾਹ।
ਇਹ ਗੱਲਾਂ ਦਾ ਪਤਾ ਲੱਗਣ ਲੱਗ ਗਿਆ ਦਿੱਲੀ ਤਖਤ ਨੂੰ। ਉਹ ਹੈਰਾਨ ਵੀ ਇਹ ਤਾਂ ਭਾਈ ਸਾਡੇ ਕੋਲ ਸੀਗੀਆਂ, ਇਹ ਤਾਂ ਆਮ ਬੰਦੇ ਨੂੰ ਕਹਿਣ ਲੱਗ ਗਏ।
ਕਹਿਣ ਲੱਗੇ।
ਗੁਰੂ ਸਾਹਿਬ ਨੇ ਹੋਰ ਕੁਝ ਕਰਤਾ। ਗੁਰੂ ਸਾਹਿਬ ਨੇ ਦਿੱਲੀ ਤਖਤ ਜਹਾਂਗੀਰ, ਉਹ ਤੋਂ ਉੱਚਾ ਤਖਤ ਬਣਾਤਾ ਅਕਾਲ ਤਖਤ ਸਾਹਿਬ।
ਹਾਂਜੀ।
ਇਹ ਗੱਲਾਂ ਬਰਦਾਸ਼ਤ ਨਹੀਂ ਹੋਈਆਂ ਦਿੱਲੀ ਹਕੂਮਤ ਤੋਂ, ਕਿਉਂਕਿ ਪਹਿਲਾਂ ਸ਼ਹੀਦੀ ਕੀਤੀ ਗੁਰੂ ਅਰਜਨ ਦੇਵ ਜੀ ਦੀ ਜਹਾਂਗੀਰ ਹੋਣਾਂ ਨੇ, ਠੀਕ ਆ। ਉਹ ਕਹਿੰਦੇ ਵੀ ਗੁਰੂ ਹਰਗੋਬਿੰਦ ਸਾਹਿਬ ਨੇ ਚੈਲੰਜ ਸਾਨੂੰ ਸਿੱਧਾ ਹੀ ਕਰਤਾ, ਤਾਂ ਕਰਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕੀਤਾ ਸੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ।
ਸਰ ਜੀ, ਮੇਰੇ ਮਨ ਦਾ ਸਵਾਲ ਆ ਜੀ ਇੱਕ।
ਹਾਂ, ਹਾਂ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ।